1 ਜੂਨ ਨੂੰ ਵੋਟ ਵਾਲੇ ਦਿਨ ਵੱਧ ਤੋਂ ਵੱਧ ਵੋਟਾਂ ਪਾਉਣ ਦੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਅਬ ਕੀ ਬਾਰ 70 ਪਾਰ ਅਤੇ ਗ੍ਰੀਨ ਇਲੈਕਸ਼ਨ 2024 ਦੇ ਨਾਅਰਿਆਂ ਨੂੰ ਸਾਰਥਕਤਾ ਦੇਣ ਦੇ ਮੰਤਵ ਨਾਲ ਕੀਤੇ ਜਾ ਰਹੇ ਉਪਰਾਲਿਆਂ ਤਹਿਤ ਮੁਹਾਲੀ ਜ਼ਿਲਾ ਸਵੀਪ ਟੀਮ ਵੱਲੋਂ ਨੋਡਲ ਅਫਸਰ ਗੁਰਬਖਸ਼ੀਸ਼ ਸਿੰਘ ਦੀ ਅਗਵਾਈ ਹੇਠ ਸਵਰਾਜ ਟਰੈਕਟਰਾਂ ਦੀ ਫੈਕਟਰੀ 'ਚ ਇੱਕ ਸਮਾਗਮ ਕਰਵਾਇਆ ਗਿਆ। ਸਵਰਾਜ ਟਰੈਕਟਰ ਮੋਹਾਲੀ ਦੇ ਪਲਾਂਟ ਹੈੱਡ ਸੰਦੀਪ ਪੰਗਾਲੇ ਨੇ ਦੱਸਿਆ ਕਿ ਸਵਰਾਜ ਦਾ ਇਹ 51ਵਾਂ ਵਰ੍ਹਾ ਏ ਤੇ ਇਸ ਦੇ ਮੁਲਾਜ਼ਮਾਂ ਵੱਲੋਂ ਇੱਕ ਨਾਟਕ ਦੇ ਮੰਚਨ ਨਾਲ ਸਭ ਨੂੰ ਬਿਨਾਂ ਭੈ, ਲਾਲਚ, ਨਸ਼ਾ, ਧਨ ਦੀ ਵਰਤੋਂ ਤੋਂ ਆਪਣੀ ਵੋਟ ਪਾਉਣ ਤੇ ਹੋਰਨਾਂ ਨੂੰ ਵੀ ਪ੍ਰੇਰਿਤ ਕਰਨ ਲਈ ਸੁਨੇਹਾ ਦਿੱਤਾ। ਇਸ ਦੌਰਾਨ ਸਾਰਿਆਂ ਨੂੰ VOTING ਸੰਬੰਧੀ ਪ੍ਰਣ ਵੀ ਦਵਾਇਆ ਗਿਆ। ਮੋਹਾਲੀ ਦੇ ਐਸਡੀਐਮ ਦੀਪਾਂਕਰ ਗਰਗ ਨੇ ਇਸ ਦੌਰਾਨ ਗ੍ਰੀਨ ਇਲੈਕਸ਼ਨ 2024 ਦੇ ਚੋਣ ਕਮਿਸ਼ਨ ਵੱਲੋਂ ਦਿੱਤੇ ਸੁਨੇਹੇ ਤਹਿਤ ਸਵਰਾਜ ਕੰਪਲੈਕਸ 'ਚ ਬੂਟੇ ਲਗਾਏ ਗਏ ਤੇ ਸਭਨਾਂ ਨੂੰ ਇੱਕ ਇੱਕ ਬੂਟਾ ਲਗਾਉਣ ਲਈ ਪ੍ਰੇਰਿਆ। ਉਹਨਾਂ ਪਹਿਲੀ ਵਾਰ ਵੋਟ ਪਾਉਣ ਵਾਲੇ ਦਿਵਿਆਂਗ ਵੋਟਰਾਂ ਨੂੰ ਵੀ ਸਨਮਾਨਿਤ ਕੀਤਾ।
ਮੈਂ ਜੀ ਦੀਪਾਂਕਰ ਗਰਗ, ਐਸਡੀਐਮ ਮੋਹਾਲੀ ਹਾਂ ਜੀ। ਅਸੀਂ ਪਾਰਲੀਮੈਂਟਰੀ ਕਨਸਟੀਚੁਐਂਸੀ ਅਨੰਦਪੁਰ ਸਾਹਿਬ ਦੇ ਵਿੱਚ ਹਾਂ ਤੇ ਅੱਜ ਇਹ ਅਸੀਂ ਇੱਕ ਪੇੜਾਂ ਨੂੰ ਲਗਾਉਣ ਦਾ ਉਪਰਾਲਾ ਗ੍ਰੀਨ ਇਲੈਕਸ਼ਨ ਦੇ ਵੱਲ ਕਰ ਰਹੇ ਹਾਂ ਜੀ। ਇਹ ਸਵਰਾਜ ਬਹੁਤ ਹੀ ਇੱਕ ਪੁਰਾਣੀ ਕੰਪਨੀ ਹੈ, ਇੱਥੇ ਬਹੁਤ EMPLOYEES ਹੈਗੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਨੁੱਕੜ ਨਾਟਕ ਤੇ ਹੋਰ ਉਪਰਾਲੇ ਕਰੀ ਜਾ ਰਹੇ ਨੇ ਸਵੀਪ ਐਕਟੀਵਿਟੀਜ਼ ਦੇ ਤਹਿਤ।